ਹਲਕਾ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਹੋਏ ਆਮ ਆਦਮੀ ਪਾਰਟੀ ਤੋਂ ਔਖੇ। ਡਾਕਟਰ ਸੁਖਵਿੰਦਰ ਸੁੱਖੀ ਕਰਨਗੇ ਅਕਾਲੀ ਦਲ ਵਿੱਚ ਵਾਪਸੀ। ਕੀ ਕਾਰਨ ਹੈ ਡਾਕਟਰ ਸੁਖਵਿੰਦਰ ਸੁੱਖੀ ਨੂੰ ਹੁਣ ਆਮ ਆਦਮੀ ਪਾਰਟੀ ਚੰਗੀ ਨਹੀਂ ਲੱਗੀ, ਜੋ ਉਹਨਾਂ ਦੇ ਹਲਕੇ ਦੇ ਵਿੱਚ ਹੀ ਉੱਥੇ ਪਾਵਨ ਸਰੂਪਾਂ ਦਾ ਮਿਲ ਜਾਣਾ, ਜਿਸ ਤੋਂ ਬਾਅਦ ਡਾਕਟਰ ਸੁਖਵਿੰਦਰ ਸੁੱਖੀ, ਜਿਨ੍ਹਾਂ ਨੇ ਅੱਜ ਮੀਡੀਆ ਵਿੱਚ ਆ ਕੇ ਵੱਡਾ ਬਿਆਨ ਦਿੱਤਾ ਹੈ ਕਿ ਜੋ ਪਾਵਨ ਸਰੂਪਾਂ ਦੇ ਬਾਰੇ ਮੁੱਖ ਮੰਤਰੀ ਨੇ ਮਾਘੀ ਕਾਨਫਰੰਸ ਦੇ ਉੱਪਰ ਇਹ ਵੱਡਾ ਬਿਆਨ ਦਿੱਤਾ, ਹਲਕਾ ਬੰਗਾ ਨੂੰ ਬਦਨਾਮ ਕੀਤਾ, ਜਿਸ ਤੋਂ ਬਾਅਦ ਹਲਕਾ ਬੰਗਾ ਤੋਂ ਵਿਧਾਇਕ ਸੁਖਵਿੰਦਰ ਸੁੱਖੀ ਨੇ ਕਿਹਾ ਕਿ ਮੈਨੂੰ MLA ਪਿਆਰੀ ਨਹੀਂ, ਮੈਨੂੰ ਆਪਣਾ ਇਲਾਕਾ ਔਰ ਆਪਣਾ ਹਲਕਾ ਪਿਆਰਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਛੱਡਣ ਲਈ ਵੀ ਬਹੁਤ ਜਲਦੀ ਤਿਆਰੀ ਕਰ ਲਈ ਏ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸੋ 328 ਪਾਵਨ ਸਰੂਪਾਂ ਨੂੰ ਲੈ ਕੇ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਕਿ ਰਾਜਨੀਤੀ ਕੀਤੀ ਜਾ ਰਹੀ ਹੈ, ਇਸ ਰਾਜਨੀਤੀ ਦੇ ਉੱਪਰ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਨੇ 40 ਮੁਕਤਿਆਂ ਦੀ ਯਾਦ ਵਿੱਚ ਮਾਘੀ ਜੋੜ ਮੇਲਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਵੱਡਾ ਬਿਆਨ ਦਿੱਤਾ ਕਿ 328 ਪਾਵਨ ਸਰੂਪ, ਜਿਨ੍ਹਾਂ ਦੇ ਵਿੱਚੋਂ ਲਗਭਗ 170 ਦੇ ਕਰੀਬ ਸਰੂਪ ਜਿਹੜੇ ਨੇ ਉਹ ਬੰਗਾ ਦੇ ਵਿੱਚ ਮਿਲੇ ਨੇ। ਸੋ ਹਲਕਾ ਬੰਗਾ, ਜਿੱਥੇ ਅਕਾਲੀ ਦਲ ਦਾ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ, ਜਿਨ੍ਹਾਂ ਨੇ ਜਿੱਤ ਦਰਜ ਕੀਤੀ ਸੀ, ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਜਿਸ ਡੇਰੇ ਦੇ ਵਿੱਚੋਂ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮਿਲੇ, ਉਸ ਡੇਰੇ ਦੇ ਪ੍ਰਤੀ ਬੰਗਾ ਦੇ ਸਾਰੇ ਹੀ ਵਾਸੀਆਂ ਦੀ ਬਹੁਤ ਜ਼ਿਆਦਾ ਆਸਥਾ ਹੈ। ਉਹ ਡੇਰਾ ਜਿੱਥੇ ਕਿ ਰਾਜਾ ਕਮਲ ਸਾਹਿਬ ਜੀ ਦੇ ਸਾਰੇ ਪ੍ਰਬੰਧਕ ਨੇ ਔਰ CM ਮਾਨ ਨੇ ਇਹ ਦਾਅਵਾ ਕਰ ਦਿੱਤਾ ਕਿ ਉਸ ਡੇਰੇ ਦੇ ਵਿੱਚੋਂ ਜਿਹੜੇ ਕਿ 169 ਸਰੂਪ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ, ਉਹ ਸਰਕਾਰ ਨੇ ਲੱਭ ਲਏ ਨੇ। ਜਿਸ ਤੋਂ ਬਾਅਦ ਜੋ ਹਲਕਾ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਖੁਦ ਉਸ ਡੇਰੇ ਵਿੱਚ ਜਾ ਕੇ ਅੱਜ ਮੀਡੀਆ ਦੇ ਨਾਲ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ, ਜੋ ਮੁੱਖ ਮੰਤਰੀ ਦੇ ਵੱਲੋਂ ਇਹ ਝੂਠ ਬੋਲਿਆ ਜਾ ਰਿਹਾ ਹੈ। ਮੁੱਖ ਮੰਤਰੀ ਨੂੰ ਮੈਂ ਖੁਦ ਮਿਲਾਂਗਾ ਔਰ ਇਸ ਦੇ ਬਾਰੇ ਜਾਣਕਾਰੀ ਦਿਆਂਗਾ ਕਿ ਇਹ 169 ਸਰੂਪ ਜਿਹੜੇ ਸਿਰਫ ਤੁਸੀਂ ਝੂਠ ਬੋਲ ਰਹੇ ਜੇ ਮੀਡੀਆ ਦੇ ਵਿੱਚ ਜਾ ਕੇ, ਔਰ ਮੀਡੀਆ ਵਾਲੇ ਵੀ ਜਿਹੜੇ ਇਹਨਾਂ ਸਰੂਪਾਂ ਨੂੰ ਲੈ ਕੇ ਉਹਨਾਂ ਨੇ ਇਸੇ ਡੇਰੇ ਨੂੰ ਜਿਹੜਾ ਕਿ ਬਦਨਾਮ ਕਰ ਦਿੱਤਾ, ਜੋ ਇੱਥੋਂ ਦੇ ਲੋਕਾਂ ਦੀ ਆਸਥਾ ਹੈ, ਇੱਥੋਂ ਦੇ ਗੁਰੂਆਂ ਪੀਰਾਂ ਦੇ ਵੱਲੋਂ ਅਸੀਂ ਸਾਰੀ ਮਾਨਤਾ ਹੈ ਸਾਡੀ ਇਸ ਡੇਰੇ ਦੇ ਪ੍ਰਤੀ। ਸੋ ਇਹ ਡੇਰਾ ਨਹੀਂ, ਇਹ ਸ੍ਰੀ ਗੁਰਦੁਆਰਾ ਸਾਹਿਬ ਹੈ, ਜਿੱਥੇ ਰਾਜਾ ਕਮਲ ਸਾਹਿਬ ਜੀ ਨੇ ਇਹ ਗੁਰਦੁਆਰਾ ਬਣਵਾਇਆ ਸੀ। ਸੋ ਇਸ ਡੇਰੇ ਦੇ ਵਿੱਚੋਂ ਜੋ 169 ਸਰੂਪ ਮਿਲੇ ਹਨ, ਜਿਨ੍ਹਾਂ ਦੇ ਪ੍ਰਤੀ 30 ਸਰੂਪਾਂ ਦਾ ਰਿਕਾਰਡ ਵੀ ਮਿਲਿਆ। ਸੋ ਹੁਣ CM Bhagwant Mann ਦੇ ਬਿਆਨਾਂ ਤੇ ਰੱਸੋਖਾਨਾ ਗੁਰਦੁਆਰਾ ਸ਼੍ਰੀ ਨਾਭਾ ਕਮਲ ਰਾਜਾ ਸਾਹਿਬ ਦੇ ਪ੍ਰਬੰਧਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਨੂੰ ਬੇਬੁਨਿਆਦ ਦੱਸਿਆ ਕਿ ਝੂਠ ਬੋਲਿਆ ਜਾ ਰਿਹਾ ਹੈ। ਜੋ ਬੰਗਾ ਦੇ ਵਿੱਚੋਂ ਜਿਹੜੇ ਇਹ ਸਰੂਪ ਬਰਾਮਦ ਹੋਏ ਨੇ, ਉਹ ਪੂਰੇ ਉਹਨਾਂ ਦਾ ਰਿਕਾਰਡ ਹੈ। ਸੋ ਰੱਸੋਖਾਨਾ ਗੁਰਦੁਆਰਾ ਸ਼੍ਰੀ ਨਾਭਾ ਕੰਵਰ ਰਾਜਾ ਸਾਹਿਬ ਦੇ ਪ੍ਰਬੰਧਕ ਅਮਰੀਕ ਸਿੰਘ ਬੱਲੋਵਾਲ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ੀ ਤੋਂ ਧਿਆਨ ਭਟਕਾਉਣ ਲਈ ਭਗਵੰਤ ਮਾਨ ਨੇ ਅਜਿਹਾ ਬਿਆਨ ਦਿੱਤਾ, ਜੋ ਮੁੱਖ ਮੰਤਰੀ ਭਗਵੰਤ ਮਾਨ ਝੂਠ ਬੋਲਦੇ ਨੇ ਪੈਰ ਪੈਰ ਤੇ। ਜਿਸ ਤੋਂ ਬਾਅਦ ਹਲਕਾ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁਖੀ ਵੀ ਖੁੱਲ੍ਹ ਕੇ ਸਾਹਮਣੇ ਆਏ ਨੇ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਨਾਲ ਮਿਲਾਂਗਾ। ਜੇਕਰ ਕੋਈ ਬੇਅਦਬੀ ਦੀ ਗੱਲ ਸਾਹਮਣੇ ਆਉਂਦੀ ਹੈ ਤਾਂ ਉਹ ਖੁਦ ਸਾਨੂੰ ਗੋਲੀ ਤੇ ਟੰਗ ਦੇਣ, ਸਾਨੂੰ ਗੋਲੀ ਮਾਰ ਦੇਣ, ਪਰ ਮੈਨੂੰ ਅਜਿਹਾ ਨਹੀਂ ਲੱਗਦਾ ਕਿ ਇੱਥੇ ਕੋਈ ਵੀ ਮਰਿਆਦਾ ਦੇ ਉਲਟ ਸ਼ਬਦ, ਜਿਹੜਾ ਕਿ ਮੈਂ ਬਹੁਤ ਛੋਟਾ ਸਮਝਦਾ, ਸਾਰਾ ਮਰਿਆਦਾ ਦੇ ਨਾਲ ਹੀ ਅਸੀਂ ਇੱਥੇ ਸਾਰਿਆਂ ਦੀ ਸਰਧਾ ਹੈ ਔਰ ਗੁਰੂ ਗ੍ਰੰਥ ਸਾਹਿਬ ਰੱਖੇ ਹੋਏ ਨੇ, ਜਿਸ ਨੂੰ ਲੈ ਕੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਫਸ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਝੂਠ ਬੋਲਿਆ ਗਿਆ, ਉਸ ਦੇ ਆਪਣੀ ਪਾਰਟੀ ਦੇ ਹੀ ਲੀਡਰਾਂ ਦੇ ਵੱਲੋਂ, ਆਪਣੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਇਸ ਦੇ ਉੱਪਰ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ ਨੇ। ਸੋ ਡਾਕਟਰ ਸੁਖਵਿੰਦਰ ਸੁਖੀ ਜਿਹੜੇ ਅਕਾਲੀ ਦਲ ਦੇ ਵਿਧਾਇਕ ਸੀ ਔਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੀ ਔਰ ਉਹਨਾਂ ਨੂੰ ਵੱਡਾ ਅਹੁਦਾ ਦਿੱਤਾ ਗਿਆ ਸੀ, ਚੇਅਰਮੈਨ ਬਣਾਇਆ ਗਿਆ ਸੀ, ਪਰ ਉਹਨਾਂ ਨੇ ਹੁਣ ਆਮ ਆਦਮੀ ਪਾਰਟੀ ਤੋਂ ਆਪਣਾ ਅਸਤੀਫਾ ਦੇਣ ਵਾਸਤੇ ਤਿਆਰੀ ਕਰ ਲਈ। ਉਹਨਾਂ ਨੇ ਕਿਹਾ ਕਿ ਮੈਨੂੰ MLA, ਮੈਨੂੰ ਵਿਧਾਇਕੀ ਨਹੀਂ ਚਾਹੀਦੀ, ਮੈਨੂੰ ਆਪਣਾ ਹਲਕੇ ਦੇ ਲੋਕਾਂ ਦਾ ਪਿਆਰ ਚਾਹੀਦਾ, ਮੈਨੂੰ ਆਪਣੀ ਆਸਥਾ ਚਾਹੀਦੀ ਜਿੱਥੇ ਅਸੀਂ ਸਾਰੇ ਜੁੜੇ ਹੋਏ ਹਾਂ। ਸੋ ਸਾਡੇ ਹਲਕੇ ਨੂੰ ਬਦਨਾਮ ਕਰ ਦਿੱਤਾ ਗਿਆ, ਸਾਡੇ ਗੁਰੂ ਘਰ ਨੂੰ ਜਿਹੜਾ ਕਿ ਬਦਨਾਮ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਅੱਗੋਂ ਖੜ੍ਹ ਗਏ ਨੇ ਅੜ ਕੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਆਪਣੀ ਪਾਰਟੀ ਤੋਂ ਅਸਤੀਫਾ ਦੇ ਦੇਣਗੇ।